ਹਾਂਜੀ, ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ। ਤੇ ਅੱਜ ਮੈਂ ਅਸਲ ਦੇ ਵਿੱਚ ਗਿਆ ਸੀਗਾ Licence ਲੈਣ ਤੇ ਉਹਦਾ G1 test ਹੁੰਦਾ ਇੱਕ, ਉਹ ਦੇਣ ਗਿਆ, ਜਿਹੜਾ ਸਭ ਤੋਂ ਪਹਿਲਾਂ ਟੈਸਟ ਹੁੰਦਾ ਆਪਣਾ ਇੱਕ G1। ਤੇ ਨਾਲ ਨਾਲ ਮੈਂ ਤੁਹਾਨੂੰ ਦੱਸਦਾ, ਤੇ ਗੱਡੀ ਸੀਗਾ ਤੇ ਨਾਲ ਮੈਂ ਵਿਖਾਉਣਾ ਤੁਹਾਨੂੰ ਕਿਵੇਂ Canada ਦੀ ਗੱਲਬਾਤ। ਸੋਹਣਾ, ਬਹੁਤ ਜ਼ਿਆਦਾ ਨਜਾਇਜ਼ ਸੋਹਣਾ। ਚਲੋ ਆਪਾਂ ਉਹਨਾਂ ਗੱਲਾਂ 'ਚ ਨਹੀਂ ਪੈਂਦੇ, ਆਪਾਂ ਕੰਮ ਦੀ ਗੱਲ ਕਰਨੇ ਆ। ਜਿਹੜੇ ਨਵੇਂ ਬੰਦੇ ਆਉਂਦੇ ਆ ਖਾਸ ਕਰਕੇ Canada ਦੇ ਵਿੱਚ, ਤੇ ਉਹਨਾਂ ਲਈ ਮਤਲਬ ਕਿ ਜਿਵੇਂ ਮੇਰੇ ਲਈ ਸੀ, ਹੋ ਸਕਦਾ ਆ ਵੀ ਕਈ ਬੰਦੇ ਬਹੁਤ ਇੰਟੈਲੀਜੈਂਟ ਹੁੰਦੇ ਆ, ਹਰੇਕ ਨੂੰ ਇਹ ਨਾ, ਹਰੇਕ ਦੇ ਮਤਲਬ ਕਿ ਮਤਲਬ ਦੀ ਵੀਡੀਓ ਨਾ ਹੋਵੇ, ਬਟ ਜਿਹੜਾ ਬੰਦਾ ਨਵਾਂ ਆਉਂਦਾ ਆ, ਜ਼ਿਆਦਾਤਰ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਪਹਿਲੀ ਵਾਰੀ ਜਾਂਦੇ ਆ ਨੌਲੇਜ ਟੈਸਟ ਦੇਣ G1 ਦਾ। G1 ਮਤਲਬ ਕਿ ਆਪਣਾ ਜਿਹੜਾ ਪਹਿਲੀ ਪੌੜੀ ਹੁੰਦੀ ਆ, ਸਭ ਤੋਂ ਵੱਡਾ Licence ਹੁੰਦਾ, ਜਿਵੇਂ ਇੱਥੇ ਆਪਾਂ ਟਰੱਕ ਚਲਾ ਸਕਦੇ ਹਾਂ, ਤੇ ਇਹ ਉਹਦੀ ਸਟਾਰਟਿੰਗ ਹੁੰਦੀ ਆ G1। ਤੇ ਉਹਦੇ ਅੱਗੇ ਰੂਲਸ ਕਾਫੀ ਹੁੰਦੇ ਆ, ਉਹ ਤੁਹਾਨੂੰ ਪਤਾ ਲੱਗ ਜਾਏਗੀਆਂ ਗੱਲਾਂ ਹੌਲੀ ਹੌਲੀ ਜਦੋਂ ਤੁਸੀਂ ਇੱਥੇ ਆਓਗੇ। ਮੇਨ ਗੱਲ ਇਹ ਆ, G1 test ਜਦੋਂ ਦੇਣ ਜਾਂਦੇ ਆਪਾਂ, ਉਹਦੇ ਵਿੱਚ ਇੱਕ ਹੁੰਦਾ ਵੀ ਜਦੋਂ ਆਪਾਂ ਟੈਸਟ ਦਿੰਦੇ ਆ, ਉਹਦੇ ਵਿੱਚ ਨਾ ਆਪਾਂ ਲੈਂਗੁਏਜ ਸਿਲੈਕਟ ਕਰਨੀ ਹੁੰਦੀ ਆ। ਆਪਾਂ ਕਿਸੇ ਵੀ ਭਾਸ਼ਾ ਦੇ ਵਿੱਚ ਟੈਸਟ ਦੇ ਸਕਦੇ ਹਾਂ, ਇੰਗਲਿਸ਼ 'ਚ ਵੀ ਦੇ ਸਕਦੇ ਹਾਂ, ਪੰਜਾਬੀ 'ਚ ਵੀ ਦੇ ਸਕਦੇ ਹਾਂ, ਹਿੰਦੀ 'ਚ ਵੀ, ਹੋਰ ਬਹੁਤ ਸਾਰੀਆਂ ਲੈਂਗੁਏਜਿਸ ਹੁੰਦੀਆਂ ਉਹਦੇ ਵਿੱਚ। ਤੇ ਆਪਾਂ ਨੂੰ ਜਿਵੇਂ ਪੰਜਾਬੀ 'ਚ ਦੇ ਸਕਦੇ ਹਾਂ ਤੇ ਹਿੰਦੀ ਜਾਂ ਇੰਗਲਿਸ਼। ਤੇ ਉਹਦੇ ਵਿੱਚ ਮੈਂ ਜਦੋਂ ਗਿਆ ਸੀ, ਜਿਹੜੀ ਮੇਰੇ ਤੋਂ ਮਿਸਟੇਕ ਹੋਈ ਉਹ ਇਹ ਸੀਗਾ ਕਿ ਮੈਂ ਉਹਨਾਂ ਨੂੰ ਕਹਿ ਕੇ ਪੰਜਾਬੀ ਤਾਂ ਚੂਜ਼ ਕਰਵਾ ਲਈ, ਪਰ ਉਹਦੇ ਵਿੱਚ ਕੀ ਹੋਇਆ, ਪੰਜਾਬੀ ਚੂਜ਼ ਕਰਨ ਤੋਂ ਬਾਅਦ ਇਹਨਾਂ ਦੀ ਪੰਜਾਬੀ ਦੇ ਜਿਹੜਾ ਸ਼ਬਦ ਹੁੰਦੇ ਨੇ ਨਾ, ਉਹ ਪ੍ਰੋਪਰ ਕਲੀਅਰ ਮਤਲਬ ਕਿ ਆਪਦੇ ਅਰਥ ਜਿਹੜੇ ਨਹੀਂ ਉਹ ਕਰ ਪਾਉਂਦੇ, ਮਤਲਬ ਕਿ ਆਪਾਂ ਸਮਝ ਨਹੀਂ ਸਕਦੇ। ਸ਼ਬਦ ਕੁਝ ਇਹੋ ਜਿਹੇ ਹੁੰਦੇ ਨੇ ਪੰਜਾਬੀ ਦੇ ਬਾਵਜੂਦ ਆਪਾਂ ਨਹੀਂ ਸਮਝ ਪਾਉਂਦੇ ਵੀ ਪੁੱਛ ਕੀ ਰਹੇ ਨੇ ਆਪਣੇ ਤੋਂ। ਚਾਰ ਆਪਸ਼ਨਸ ਹੁੰਦੀਆਂ ਹਰੇਕ ਕੁਐਸਚਨ ਦੀਆਂ, 20 ਕੁਐਸਚਨ ਹੋਣਗੇ, ਜਿਨ੍ਹਾਂ ਦੇ ਵਿੱਚੋਂ ਆਪਾਂ, ਸੋ ਏਰੀਆ ਬਹੁਤ ਸੋਹਣਾ ਆਉਂਦਾ ਪਿਆ, ਮੈਂ ਤੁਹਾਨੂੰ ਵੀ ਵਿਖਾਉਣਾ ਨਾਲ ਨਾਲ, ਜਿਨ੍ਹਾਂ ਦੇ ਵਿੱਚੋਂ ਆਪਾਂ 20 ਦੇ ਵਿੱਚੋਂ 16 ਕੁਐਸਚਨ ਨੇ ਜਿਹੜੇ ਆਪਾਂ ਕਲੀਅਰ ਕਰਨੇ ਹੁੰਦੇ ਨੇ ਤੇ ਆਪਸ਼ਨਲ ਹੋਣਗੇ, ਸਾਰਾ ਕੁਝ ਸਕਰੀਨ ਤੇ ਹੋਏਗਾ। ਆਪਾਂ ਬਸ ਟਾਈਮ ਬਾਉਂਡ ਕੋਈ ਨਹੀਂ ਹੁੰਦਾ, ਬੜੀ ਆਰਾਮ ਦੇ ਨਾਲ ਆਪਾਂ ਇਹ ਪੂਰਾ ਟਾਈਮ ਲੈ ਕੇ ਕਰ ਸਕਦੇ ਹਾਂ। ਉਹਦੇ ਵਿੱਚ ਜਦੋਂ ਤੁਸੀਂ ਜਾਓਗੇ, ਵੈਸੇ ਤਾਂ ਤੁਸੀਂ ਜੇ ਨਹੀਂ ਪਤਾ ਲੱਗਦਾ ਪਹਿਲੀ ਵਾਰੀ ਤਾਂ ਤੁਸੀਂ ਉੱਥੇ ਰਿਸੈਪਸ਼ਨ ਤੇ ਕਹਿ ਸਕਦੇ ਹੋ ਕਿ ਸਾਨੂੰ ਜੀ ਚੇਂਜ ਕਰ ਦਿਓ ਲੈਂਗੁਏਜ, ਤਾਂ ਉਹ ਕਰ ਦੇਣਗੇ। ਬਟ ਜੇ ਤੁਸੀਂ ਖੁਦ ਵੀ ਕਰ ਸਕਦੇ ਹੋ, ਜਦੋਂ ਸਕਰੀਨ ਤੇ ਪਹੁੰਚ ਗਏ ਤੁਸੀਂ ਤੇ ਉਹਦੇ ਉੱਤੇ ਨਾ ਕੁਐਸਚਨ ਮਾਰਕ ਬਣਿਆ ਆਏਗਾ, ਉਹਦੇ ਤੇ ਤੁਸੀਂ ਜਦੋਂ ਓਕੇ ਕਰੋਗੇ ਤੇ ਉਹਦੇ ਤੇ ਜਦੋਂ ਤੁਸੀਂ ਓਕੇ ਕਰੋਗੇ ਤੇ ਉਹ ਕੁਐਸਚਨ ਮਾਰਕ ਦੇ ਉੱਤੇ ਤੇ ਤੁਸੀਂ ਉੱਥੇ ਲੈਂਗੁਏਜ ਚੇਂਜ ਕਰਨ ਦੀ ਆਪਸ਼ਨ ਆ ਜਾਏਗੀ ਵੀ ਲੈਂਗੁਏਜ ਚੇਂਜ ਕਰਨੀ ਹੈ, ਤੇ ਤੁਸੀਂ ਉੱਥੇ ਲੈਂਗੁਏਜ ਕਰਕੇ ਆਪਣਾ ਪੰਜਾਬੀ ਕਰ ਸਕਦੇ ਹੋ, ਹਿੰਦੀ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ।
ਤੇ ਨਾਲ ਫਿਰ ਉਹ ਚੇਂਜ ਕਰਕੇ ਉਸ ਤੋਂ ਬਾਅਦ ਤੁਹਾਨੂੰ ਕਈ ਵਾਰੀ ਐਂ ਹੁੰਦਾ, ਜਿਹੜੀ ਮੈਂ ਗੱਲ ਦੱਸਦਾ ਪਿਆ ਸੀ ਤੁਹਾਨੂੰ ਵੀ ਪੰਜਾਬੀ ਆਪਾਂ ਨੂੰ ਕੁਝ ਪਤਾ ਕਲੀਅਰ ਨਹੀਂ ਹੁੰਦਾ। ਫਿਰ ਤੁਸੀਂ ਥੱਲੇ ਨਾ ਰਾਈਟ ਸਾਈਡ ਤੇ ਤੁਹਾਡੇ ਉੱਥੇ ਇੱਕ ਛੋਟਾ ਜਿਹਾ ਕਾਲਮ ਜਿਹਾ ਬਣਿਆ ਆਏਗਾ, ਉਹਦੇ ਵਿੱਚ ਤੁਹਾਨੂੰ ਉੱਥੇ ਲਿਖਿਆ ਆਏਗਾ ਪੰਜਾਬੀ, ਜਿਉਂ ਕਿਉਂਕਿ ਤੁਸੀਂ ਚੂਜ਼ ਕੀਤੀ ਹੋਈ ਹੈ। ਘਰ ਵੇਖੋ, ਮੋਸਟਲੀ ਘਰ ਨੇ ਜਿਹੜੇ ਪੰਜਾਬੀਆਂ ਦੇ ਹੀ ਨੇ। ਤੇ ਉੱਥੇ ਤੁਸੀਂ ਓਕੇ ਕਰੋਗੇ ਤੇ ਫਿਰ ਤੁਸੀਂ ਆਪਣਾ ਉਹਦੇ ਤੇ ਓਕੇ ਕਰੋਗੇ ਪੰਜਾਬੀ ਤੇ, ਤਾਂ ਤੁਹਾਨੂੰ ਫਿਰ ਲੈਂਗੁਏਜ ਜਿਹੜੀ ਚੇਂਜ ਕਰ ਸਕਦੇ ਹੋ ਤੁਸੀਂ। ਜੇ ਤੁਹਾਨੂੰ ਕੋਈ ਕੁਐਸਚਨ ਨਹੀਂ ਸਮਝ ਆ ਰਿਹਾ ਤੇ ਤੁਸੀਂ ਦੁਬਾਰਾ ਉਹਦੇ ਤੇ ਓਕੇ ਕਰਕੇ ਇੰਗਲਿਸ਼ 'ਚ ਕਰੋ ਉਹਨੂੰ, ਤੇ ਇੰਗਲਿਸ਼ ਦੇ ਵਿੱਚ ਬਹੁਤ ਚਾਂਸ ਨੇ ਕਿ ਤੁਹਾਨੂੰ ਉਹ ਚੀਜ਼ ਸਮਝ ਆ ਜਾਏਗੀ। ਇੱਕ ਇਹ ਹੋ ਗਿਆ। ਉਸ ਤੋਂ ਬਾਅਦ ਇਹ ਆ, ਜੇ ਤੁਹਾਨੂੰ ਫਿਰ ਵੀ ਨਹੀਂ ਸਮਝ ਆ ਰਿਹਾ, ਫਿਰ ਥੋੜ੍ਹੀ ਜਿਹੀ ਅੱਗੇ ਹੋਰ ਰਾਈਟ ਬਾਟਮ ਦੇ ਵਿੱਚ ਇੱਕ ਹੋਰ ਆਏਗੀ ਆਪਸ਼ਨ, ਉੱਥੇ ਲਿਖਿਆ ਹੋਏਗਾ ਸਕਿੱਪ। ਸਕਿੱਪ ਦਾ ਮਤਲਬ ਇਹ ਨਹੀਂ ਕਿ ਆਪਾਂ ਉਹ ਕੁਐਸਚਨ ਤੋਂ ਖਹਿੜਾ ਛੁੱਟ ਗਿਆ ਆਪਣਾ, ਖਹਿੜਾ ਨਹੀਂ ਛੁੱਟਣਾ, ਇਸ ਤਰ੍ਹਾਂ ਖਹਿੜਾ ਨਹੀਂ ਛੁੱਟਦਾ ਹੁੰਦਾ। ਉਹ ਤੁਹਾਨੂੰ ਕੁਐਸਚਨ ਇਹ ਆ ਵੀ ਉਹ ਐਂਡ ਦੇ ਵਿੱਚ ਚਲਾ ਜਾਏਗਾ, ਸ਼ਫਲ ਕਰ ਦਿੰਦੇ ਆ ਕੁਐਸਚਨਸ, ਅੱਗੇ ਪਿੱਛੇ ਕਰੀ ਜਾਣਗੇ, ਕੁਐਸਚਨ 20 ਹੋਣਗੇ। ਤੇ ਉਹ ਜਦੋਂ ਆਹ ਵੇਖੋ ਘਰ, ਇਹਨਾਂ ਦੀ ਕੋਈ ਕੰਪਨੀ ਹੋਣੀ ਹੈ ਸ਼ਾਇਦ, ਪੰਜਾਬੀ ਲਿਖਿਆ ਹੋਇਆ ਕਿ ਸ਼ਾਇਦ ਇਹ ਇਹਨਾਂ ਦਾ ਕੋਈ ਕੈਟਰਿੰਗ ਦਾ ਕੰਮ ਹੈ। ਨਹੀਂ, ਕੈਟਰਿੰਗ ਦਾ ਕੰਮ ਨਹੀਂ ਹੈਗਾ, ਇਹਨਾਂ ਦੇ ਘਰੇ ਵਿਆਹ ਹੈ ਤੇ ਉਹ ਜਿਹੜਾ ਟੈਂਪੂ ਸੀ ਕੈਟਰਿੰਗ ਵਾਲੇ ਦਾ ਸੀ। ਤੇ ਉਸ ਤੋਂ ਬਾਅਦ ਕਿੱਥੇ ਸੀਗੇ ਆਪਾਂ? ਹਾਂ, ਆਪਾਂ ਸਕਿੱਪ ਦੀ ਆਪਸ਼ਨ ਜਿਹੜੀ ਜਦੋਂ ਉਹ ਕਰਾਂਗੇ ਨਾ, ਉਹਦਾ ਬੈਨੀਫਿਟ ਇਹ ਹੁੰਦਾ ਕਿ ਆਪਾਂ ਨੂੰ ਜਿਹੜਾ ਉਹ ਕੁਐਸਚਨ ਹੈ ਜਿਹੜਾ ਐਂਡ ਦੇ ਵਿੱਚ ਤੁਰ ਜਾਏਗਾ ਤੇ ਆਪਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਲੈਵਲ ਵੱਧ ਜਾਂਦਾ ਆਪਣਾ, ਵੀ ਆਪਣੇ ਜਿਵੇਂ ਹਜੇ ਤੱਕ ਕੋਈ ਗਲਤ ਨਹੀਂ ਹੋਇਆ, ਜੇ ਇੱਕ ਹੋ ਗਿਆ ਆਪਾਂ ਨੂੰ ਫਿਰ ਕੋਈ ਗਲਤ ਆ ਗਿਆ ਉਹਨੂੰ ਪਿੱਛੇ ਕਰ ਦੋ। ਮਤਲਬ ਜਿਹੜੇ ਆਪਣੇ ਸਹੀ ਨੇ ਕੁਐਸਚਨ ਜਿਹੜੇ ਅੱਗੇ ਕਰੀਏ ਆਪਾਂ ਸਹੀ ਜ਼ਿਆਦਾ ਕਰ ਸਕੀਏ ਤੇ ਜਿਹੜੇ ਗਲਤ ਵਾਲੇ ਆ ਉਹ ਐਂਡ ਦੇ ਵਿੱਚ ਰਹਿ ਜਾਣ, ਤੇ ਉਹਨਾਂ ਚੋਂ ਐਂ ਵੀ ਇੱਕ ਦੋ ਤੁੱਕਾ ਵੀ ਲੱਗ ਹੀ ਜਾਂਦਾ। ਤੇ ਐਡਾ ਔਖਾ ਵੀ ਨਹੀਂ ਹੁੰਦਾ, ਬਟ ਥੋੜ੍ਹੀ ਬਹੁਤੀ ਤਿਆਰੀ, ਜੇ ਤੁਹਾਨੂੰ PDF ਚਾਹੀਦਾ ਉਹਦਾ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ Dhillon Devigarh ਨਾਮ ਤੇ ਮੇਰੀ ID ਹੈ, ਉੱਥੇ ਮੈਸੇਜ ਕਰ ਲਿਓ ਤੇ ਮੈਂ ਤੁਹਾਨੂੰ ਉਹਦਾ PDF ਵੀ ਭੇਜ ਦੇਵਾਂਗਾ। ਉਹਦੇ ਵਿੱਚ ਮਤਲਬ G1 ਦੀ ਸਾਰੀ ਤਿਆਰੀ ਹੁੰਦੀ ਹੈ, ਤੁਸੀਂ ਕੋਈ 1 ਘੰਟੇ ਡੇਢ ਦੇ ਵਿੱਚ ਉਹਨੂੰ ਕਵਰ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਗੱਲ ਹੋ ਗਈ, ਤੇ ਇੱਕ ਹੋਰ ਗੱਲ ਇਹ, ਮਤਲਬ ਕਿ ਇਹਨਾਂ ਤਿੰਨਾਂ ਗੱਲਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਨਾ ਤੇ ਬਹੁਤ ਹੀ ਆਰਾਮ ਦੇ ਨਾਲ ਤੁਸੀਂ ਜਿਹੜਾ G1 test ਹੈ ਜਿਹੜਾ ਉਹ ਕਲੀਅਰ ਕਰ ਲਓਗੇ। ਇੱਕ ਗੱਲ ਹੋਰ ਮੈਂ ਕਹਿਣੀ ਹੈ, ਜਿਹੜੇ ਤੁਸੀਂ ਨਵੇਂ ਆ ਰਹੇ ਹੋ, ਜੇ 2.5 ਸਾਲ ਤੋਂ ਵੱਧ ਤੁਹਾਨੂੰ ਡਰਾਈਵਿੰਗ ਲਾਇਸੈਂਸ ਬਣੇ ਨੂੰ ਹੋ ਗਿਆ ਹੈ ਤੁਹਾਡੇ ਨੂੰ, ਕੋਸ਼ਿਸ਼ ਤੇ ਕਰੋ ਇੱਕ ਤੁਸੀਂ ਉੱਥੋਂ ਹੈਵੀ ਜਿਹੜਾ ਲਾਇਸੈਂਸ ਹੁੰਦਾ ਹੈ ਉਹ ਬਣਵਾ ਲਓ। ਹਜੇ ਮੈਨੂੰ ਇਹਦੇ ਬਾਰੇ ਕਲੈਰਿਟੀ ਨਹੀਂ ਵੀ ਉਹਦਾ ਆਪਾਂ ਨੂੰ ਫਾਇਦਾ ਕਿੰਨਾ ਕੁ ਹੈ, ਪਰ ਜਿਹੜਾ ਤੁਹਾਡਾ ਡਰਾਈਵਿੰਗ ਵੀ ਹੈ ਕਾਰ ਤੇ ਮੋਟਰਸਾਈਕਲ ਵਾਲਾ ਲਾਇਸੈਂਸ ਜਿਹੜਾ ਨਾਰਮਲ ਹੁੰਦਾ, ਉਹ ਤੁਸੀਂ ਬਣਾ ਲਓਗੇ ਨਾ ਤੇ ਉਹਦਾ ਤੁਹਾਡਾ 2.5 ਸਾਲ ਤੋਂ ਜੇ ਵੱਧ ਟਾਈਮ ਹੋ ਗਿਆ ਤੇ ਤੁਹਾਡਾ ਐਕਸਪੀਰੀਅੰਸ ਨਾਲ ਲੱਗ ਜਾਏਗਾ। ਜਿਵੇਂ ਹੁਣ ਮੇਰਾ ਲਾਇਸੈਂਸ ਸੀਗਾ 2007 ਦਾ, ਮਤਲਬ ਜਦੋਂ ਮੈਂ 18 ਦਾ ਹੋਇਆ ਸੀ ਉਦੋਂ ਹੀ ਬਣਾ ਲਿਆ ਸੀ, ਤੇ ਮੇਰਾ ਕਾਫੀ ਐਕਸਪੀਰੀਅੰਸ ਜੁੜ ਗਿਆ ਉਹਦੇ 'ਚ 14, 15, 16 ਸਾਲਾਂ ਦਾ ਸ਼ਾਇਦ। ਤੇ ਉਹ ਐਕਸਪੀਰੀਅੰਸ ਜਦੋਂ ਤੁਹਾਡਾ ਜੁੜ ਜਾਏਗਾ ਤਾਂ ਫਿਰ ਤੁਸੀਂ G1 clear ਕਰਨ ਤੋਂ ਬਾਅਦ ਇੱਕ G2 ਹੁੰਦਾ। ਜਿਨ੍ਹਾਂ ਦਾ ਐਕਸਪੀਰੀਅੰਸ ਨਹੀਂ ਹੁੰਦਾ, ਉਹਨਾਂ ਨੂੰ G2 clear ਕਰਨ ਤੋਂ ਬਾਅਦ ਇੱਕ ਸਾਲ ਬਾਅਦ ਉਹ G ਦਾ ਟੈਸਟ ਦੇ ਸਕਦੇ ਨੇ। ਓਨਲੀ G ਹੁੰਦਾ ਇੱਕ, ਉਹ G1 ਤੇ G2 ਤੋਂ ਬਾਅਦ G ਹੁੰਦਾ। ਪਰ ਜਿਨ੍ਹਾਂ ਦਾ ਐਕਸਪੀਰੀਅੰਸ ਜੁੜ ਜਾਂਦਾ, ਜਿਵੇਂ ਇੰਡੀਆ ਵਾਲਾ, ਉਹ ਤੁਹਾਡਾ ਐਕਸਪੀਰੀਅੰਸ ਜੁੜ ਜਾਏਗਾ, ਉਹਦੇ ਲਈ ਤੁਹਾਨੂੰ ਇੱਕ ਐਕਸਟ੍ਰੈਕਟ ਬਣਾਉਣਾ ਪੈਂਦਾ। ਐਕਸਟ੍ਰੈਕਟ ਤੁਹਾਡਾ ਬਣੇਗਾ ਤੁਹਾਡੇ ਮਿਨੀ ਸੈਕਟਰੀਏਟ ਦੇ ਵਿੱਚ। ਇੱਕ ਤੁਹਾਨੂੰ ਚਾਹੀਦੀ ਹੋਏਗੀ Licence ਦੀ PCC ਹੁੰਦੀ ਹੈ। ਉਹਦਾ ਮਤਲਬ ਇਹ ਹੁੰਦਾ, ਜਿਵੇਂ ਇੱਕ ਆਪਾਂ ਪਾਸਪੋਰਟ ਵਾਲੀ PCC ਕਰਾਉਂਦੇ ਹਾਂ, ਇੱਕ Licence ਦੀ ਹੁੰਦੀ ਹੈ। Licence ਦੀ PCC ਦਾ ਮਤਲਬ ਇਹ ਹੁੰਦਾ, ਉਹ ਤੁਹਾਡਾ ਰੈਕੋਰਡ ਚੈੱਕ ਕਰਨਗੇ, ਉਹਦਾ ਇੱਕ ਬਣਾ ਕੇ ਤੁਹਾਨੂੰ ਪ੍ਰੂਫ ਦੇ ਦੇਣਗੇ, ਹਾਂ ਵੀ ਇਹ ਬੰਦੇ ਦਾ ਜਿਹੜਾ ਸਾਰਾ ਰੈਕੋਰਡ ਹੈ ਜਿਹੜਾ ਸਹੀ ਹੈ, ਕੋਈ ਗਲਤ ਨਹੀਂ, ਇਹਦੇ Licence 'ਚ ਅੱਜ ਤੱਕ ਕੋਈ ਕਾਰਵਾਈ ਮੋਸਟਲੀ ਆਪਣੇ ਉੱਥੇ ਨਹੀਂ ਹੁੰਦੀ। ਜੇ ਤੁਹਾਡੇ ਤੇ ਕੋਈ ਪਰਚਾ ਪੁਰਚਾ ਹੋਇਆ ਤੇ ਉਹ ਪਰਚਾ ਕਲੀਅਰ ਹੋ ਗਿਆ ਤਾਂ ਉਹਦੇ ਨਾਲ ਤੁਹਾਨੂੰ ਜੱਜਮੈਂਟ ਦੀ ਕਾਪੀ ਦੇਣੀ ਪਏਗੀ, ਜੇ ਕੋਈ ਐਕਸੀਡੈਂਟ ਦਾ ਇਹੋ ਜਿਹਾ ਕੋਈ ਪਰਚਾ ਹੈਗਾ। ਜੇ ਉਹ ਨਹੀਂ ਹੈਗਾ ਤਾਂ it's okay, no problem. ਤੇ ਇਸ ਗੱਲ ਦਾ ਬਸ ਧਿਆਨ ਰੱਖਣਾ, ਜਦੋਂ ਵੀ ਤੁਸੀਂ Canada ਆਉਣਾ ਤੇ ਆਪਣਾ ਐਕਸਟ੍ਰੈਕਟ ਜ਼ਰੂਰ ਬਣਵਾ ਕੇ ਲਿਆਉਣਾ। ਤੇ ਇਹ ਜਿਹੜਾ ਪ੍ਰੋਸੈਸ ਐਕਸਟ੍ਰੈਕਟ ਵਾਲਾ ਮੈਕਸੀਮਮ ਟੂ ਮੈਕਸੀਮਮ 20 ਕੁ ਦਿਨ ਦਾ, ਐਕਸਟ੍ਰੈਕਟ ਤੇ PCC ਇਹ ਬਣਾ ਕੇ ਲੈ ਆਉਂਗੇ ਤੇ ਤੁਸੀਂ Canada ਐਂਟਰ ਕਰਨ ਦੇ ਲਾ ਲਓ ਵੀ ਕੋਈ 10-15 ਦਿਨਾਂ ਦੇ ਵਿੱਚ ਵਿੱਚ ਹੀ, ਸ਼ਾਇਦ ਪਹਿਲਾਂ ਵੀ ਗੱਡੀ ਚਲਾ ਸਕਦੇ ਹੋ ਤੁਸੀਂ। ਪਰ ਜਿਹੜਾ G1 ਹੈ ਉਹਦੇ ਵਿੱਚ ਤੁਹਾਡੇ ਨਾਲ ਜਿਹੜਾ ਇੱਕ ਬੰਦਾ ਹੋਣਾ ਜ਼ਰੂਰੀ ਹੈ, ਇੱਕ ਬੰਦੇ ਤੋਂ ਵੱਧ ਨਹੀਂ ਬੰਦੇ ਹੋਣੇ ਚਾਹੀਦੇ ਤੇ ਉਹਦਾ 4 ਸਾਲ ਤੋਂ ਪੁਰਾਣਾ Licence ਹੋਣਾ ਚਾਹੀਦਾ। ਇਹ ਗੱਲਾਂ ਕੋਈ ਇੰਨੀਆਂ ਮੈਟਰ ਨਹੀਂ ਕਰਦੀਆਂ ਵੈਸੇ, ਤੁਸੀਂ ਜਦੋਂ ਇੱਥੇ ਆਓਗੇ ਤੁਹਾਨੂੰ ਲੱਗ ਜਾਏਗਾ ਪਤਾ ਆਪੇ ਸਾਰਾ ਕੁਝ। ਜਿਹੜੀ ਮੋਸਟ ਇੰਪੋਰਟੈਂਟ ਗੱਲ ਸੀਗੀ, ਜਿਹੜੀਆਂ ਤੁਹਾਨੂੰ ਇੰਡੀਆ ਤੋਂ ਗੱਲ ਕੈਰੀ ਕਰਨ ਵਾਲੀ ਸੀਗੀ, ਧਿਆਨ 'ਚ ਰੱਖਣ ਵਾਲੀ, ਉਹ ਇਹ ਸੀ ਕਿ ਤੁਸੀਂ ਉੱਥੋਂ ਐਕਸਟ੍ਰੈਕਟ ਤੇ Licence ਦੀ PCC ਜ਼ਰੂਰ ਬਣਵਾ ਕੇ ਲਿਆਉਣੀ ਹੈ। ਤੇ ਇਹ ਮੈਂ Canada ਤੁਹਾਨੂੰ ਤੁਸੀਂ ਵੇਖਿਆ ਹੋਣਾ ਵੈਸੇ ਵੀਡੀਓ ਦੇ ਵਿੱਚ ਸਾਰੇ, ਮੈਂ ਤਾਂ ਵਿਖਾਈ ਨਾ, ਮੇਰੇ ਦਿਮਾਗ 'ਚ ਆ ਗਈ ਗੱਲ, ਮੈਂ ਕਿਹਾ ਵੀ ਇਹ ਮੈਨੂੰ ਕਮੀ ਖਲੀ, ਕਿਉਂਕਿ ਨਾ ਮੈਂ ਤੁਹਾਨੂੰ ਦੱਸ ਰਿਹਾ ਇੱਕ ਹੋਰ ਗੱਲ ਜੇ ਦਿਮਾਗ 'ਚ ਆ ਗਈ। ਜਦੋਂ ਮੈਂ ਟੈਸਟ ਦਿੰਦਾ ਪਿਆ ਸੀ ਤੇ ਉਹ ਮੇਰੇ ਦਿਮਾਗ 'ਚ ਗੱਲ ਨਹੀਂ ਸੀ ਵੀ ਮੈਂ ਟੈਸਟ ਚੱਲਦੇ ਵਿੱਚ ਵੀ ਲੈਂਗੁਏਜ ਚੇਂਜ ਕਰ ਸਕਦਾ। ਉਹ ਮੈਨੂੰ ਪਤਾ ਲੱਗੀ, ਪਹਿਲੀ ਵਾਰੀ ਮੇਰੇ 20 ਚੋਂ 15 ਸਹੀ ਹੋਏ, ਦੂਜੀ ਵਾਰੀ ਦੇ ਵਿੱਚ ਫਿਰ ਮੈਂ ਉਹ ਚੇਂਜ ਕਰਦਾ ਰਿਹਾ ਲੈਂਗੁਏਜ ਤੇ ਸਹੀ ਮੇਰੇ ਫਿਰ ਵੀ 15 ਹੀ ਹੋਏ, ਬਟ ਉਹਦੇ 'ਚ ਮੈਨੂੰ ਇਹ ਨਹੀਂ ਸੀ ਪਤਾ ਵੀ ਆਪਾਂ ਸਕਿੱਪ ਕਰ ਸਕਦੇ ਹਾਂ। ਤੇ ਜਦੋਂ ਤੀਜੀ ਵਾਰੀ ਮੈਂ ਦਿੱਤਾ ਫਿਰ ਮੇਰੇ 18 ਸਹੀ ਹੋਏ, ਕਿਉਂਕਿ ਮੈਨੂੰ ਜਿਹੜੇ ਕੁਐਸਚਨ ਨਹੀਂ ਸੀ ਆਉਂਦੇ ਉਹ ਮੈਂ ਸਕਿੱਪ ਕਰੀ ਗਿਆ, ਜਿਹੜੇ ਮੈਨੂੰ ਆਉਂਦੇ ਡਾਊਟ ਸੀਗੇ ਉਹ ਮੈਂ ਕਦੀ ਇੰਗਲਿਸ਼ 'ਚ ਕਰ ਲੈਂਦਾ ਸੀ, ਕਦੀ ਪੰਜਾਬੀ ਦੇ ਵਿੱਚ, ਉਹਨਾਂ ਦੇ ਫਿਰ ਦੋਵਾਂ ਨਾਲ ਹਿਸਾਬ ਕਿਤਾਬ ਜਿਹਾ ਲਾ ਕੇ ਤੇ ਮੈਂ ਉਹ ਕਲੀਅਰ ਕਰ ਲੈਂਦਾ ਸੀਗਾ। ਤੇ ਤੁਸੀਂ ਇਹ ਜਿਹੜਾ ਆਪਣਾ ਇਹ ਚੀਜ਼ਾਂ ਦਾ ਬਸ ਧਿਆਨ ਰੱਖਿਓ। ਤੇ ਜੇ ਮੰਨ ਲਓ ਵੀ ਤੁਸੀਂ ਲੈ ਰਹਿ ਜਾਂਦਾ ਜੇ ਕਿਸੇ ਕਾਰਨ, ਲਾ ਲਓ ਵੀ ਜਿਵੇਂ ਮੈਂ ਦੋ ਵਾਰ ਨਹੀਂ ਹੋਇਆ ਮੇਰੇ ਤੋਂ, ਉਹ ਇਹ ਨਹੀਂ ਹੋਇਆ ਵੀ ਜਦੋਂ ਤੁਸੀਂ ਤੁਹਾਡੇ ਆਏ ਨਹੀਂ ਤੇ ਆਪਾਂ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਤੇ ਘਰ ਨੂੰ ਤੁਰ ਪਈਏ, ਇਹ ਕੰਮ ਨਹੀਂ ਕਰਨਾ। ਨਾਲ ਦੀ ਨਾਲ ਰਿਸੈਪਸ਼ਨ ਤੇ ਜਾਓ, ਉਹਦੀ $16 ਫੀਸ ਹੋਏਗੀ ਸਿਰਫ। $16 ਫੀਸ ਤੁਸੀਂ ਉੱਥੇ ਭਰ ਕੇ ਨਾਲ ਦੀ ਨਾਲ ਦੁਬਾਰਾ ਟੈਸਟ ਦੇ ਸਕਦੇ ਹੋ। ਫਿਰ ਨਹੀਂ ਹੋਇਆ, ਫਿਰ $16 ਦਿਓ, ਫਿਰ ਟੈਸਟ ਦਿਓ, ਫਿਰ ਦਿਓ, ਫਿਰ ਦਿਓ, ਮਤਲਬ ਕਿ ਤੁਸੀਂ ਜਿੰਨੀ ਵਾਰੀ ਮਰਜ਼ੀ ਦੇ ਸਕਦੇ ਹੋ। ਕੋਈ ਇਹਦੇ ਤੇ ਕੋਈ ਬਾਉਂਡ ਨਹੀਂ ਹੈਗਾ ਵੀ ਤੁਸੀਂ ਮੈਕਸੀਮਮ ਸਿਰਫ ਇੰਨੀ ਵਾਰੀ ਦੇ ਸਕਦੇ ਹੋ। ਤੇ ਉਹ ਤੁਸੀਂ ਮਤਲਬ ਕਿ ਨਾਲ ਦੀ ਨਾਲ ਪੈਸੇ ਨਾਲ ਲੈ ਹੀ ਆਇਓ 150-200 ਡਾਲਰ। $6 ਤਾਂ ਪਹਿਲਾਂ ਫੀਸ ਲੱਗੀ ਸੀ, ਕਿਉਂਕਿ ਇਸ ਤੋਂ ਬਾਅਦ ਆਪਾਂ G1 G2 ਦੋਵਾਂ ਦਾ ਮੇਰਾ ਸੀਗਾ ਇਹ, ਜਿਵੇਂ ਸੌਰੀ G1 ਦਾ ਸੀਗਾ, ਬਟ ਮੈਂ ਐਲੀਜੀਬਲ G ਲਈ ਸੀਗਾ ਕਿਉਂਕਿ ਮੇਰਾ ਐਕਸਟ੍ਰੈਕਟ ਲੱਗ ਗਿਆ ਸੀ ਨਾਲ। ਤੇ ਬਸ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਤੇ Canada ਆਉਣ ਤੋਂ ਪਹਿਲਾਂ। ਬਾਕੀ ਕੰਮ ਕਾਰ ਦਾ ਹਜੇ ਬੁਰਾ ਹਾਲ ਹੈ, ਪਰ ਹੌਲੀ ਹੌਲੀ ਸੈੱਟ ਹੋ ਜਾਏਗਾ। ਇਹ ਦਿਮਾਗ 'ਚ ਬਹੁਤ ਵੱਡੇ ਖਿਆਲ ਨਾ ਲੈ ਕੇ ਆਇਓ ਵੀ ਐਂ ਹੋ ਜਾਏਗਾ, ਐਂ ਹੋ ਜਾਏਗਾ, ਬਟ ਮਿਲੇਗਾ ਸਭ ਕੁਝ, ਬਟ ਟਾਈਮ ਲੱਗੇਗਾ ਥੋੜ੍ਹਾ ਜਿਹਾ, ਸੈੱਟ ਹੋ ਜਾਏਗਾ। ਵੱਡੇ ਸੁਪਨੇ ਜਦੋਂ ਲੈ ਕੇ ਆਉਂਦੇ ਹਾਂ, ਅੱਗੇ ਕੰਮ ਨਹੀਂ ਮਿਲਦਾ, ਇੱਕ ਵਾਰੀ ਬੰਦੇ ਦੇ ਦਿਮਾਗ 'ਤੇ ਬਹੁਤ ਪ੍ਰੈਸ਼ਰ ਆਉਂਦਾ ਤੇ ਜਿਹੜਾ ਕਈ ਵਾਰੀ ਬਹੁਤਿਆਂ ਬੱਚਿਆਂ ਤੋਂ ਨਹੀਂ ਝੱਲਿਆ ਜਾਂਦਾ, ਸਟੂਡੈਂਟਸ ਜਿਹੜੇ ਖਾਸ ਕਰਕੇ ਆਉਂਦੇ ਨੇ। ਬਸ ਇਹ ਦਿਮਾਗ 'ਚ ਰੱਖ ਕੇ ਆਇਓ ਵੀ ਮਿਹਨਤ ਕਰਨੀ ਪੈਣੀ ਹੈ, ਇੰਡੀਆ ਤੋਂ ਸ਼ਾਇਦ ਵੱਧ ਕਰਨੀ ਪਏਗੀ, ਤੇ ਮਿਹਨਤ ਕਰੋਗੇ ਤੇ ਫਲ ਵੀ ਇਹੋ ਜਿਹਾ ਮਿਲੇਗਾ, ਪਰਮਾਤਮਾ ਦਾ ਤੁਸੀਂ ਧੰਨਵਾਦ ਕਰੋਗੇ। ਤੇ ਬਸ ਇਹ ਗੱਲਾਂ ਸੀਗੀਆਂ ਕੁਝ। ਅੱਗੇ ਮੈਨੂੰ ਕੁਝ ਲੱਗਿਆ ਨੌਲੇਜੇਬਲ ਗੱਲ ਲੱਗੀ, ਕੋਈ ਜਾਣਕਾਰੀ ਜਿਹੜੀ ਮੈਨੂੰ ਲੱਗਿਆ ਵੀ ਹਾਂ ਤੁਹਾਨੂੰ ਦੱਸ ਦੇਣੀ ਚਾਹੀਦੀ ਹੈ, ਕਿਉਂਕਿ ਆਪਣਾ ਮੋਸਟਲੀ ਆਪਾਂ ਲੋਕ ਇੱਧਰ ਨੂੰ ਮੂਵ ਕਰ ਹੀ ਰਹੇ ਹਾਂ ਇੰਡੀਆ ਤੋਂ, ਤੇ ਸ਼ਾਇਦ ਉਹ ਕਈ ਵਾਰੀ ਨਿੱਕੀ ਜਿਹੀ ਗੱਲ ਤੋਂ ਨਾ ਆਪਣਾ ਟਾਈਮ ਬਹੁਤ ਖਰਾਬ ਹੋ ਜਾਂਦਾ ਤੇ ਆਪਾਂ ਨੂੰ ਉੱਥੇ ਪਤਾ ਲੱਗ ਜੇ ਤਾਂ ਚਲੋ ਉਹਦਾ ਫਾਇਦਾ ਹੋ ਜਾਂਦਾ। ਕੋਸ਼ਿਸ਼ ਕਰਾਂਗਾ ਜੇ ਕੋਈ ਹੋਰ ਇਹੋ ਜਿਹੀਆਂ ਕੋਈ ਚੰਗੀਆਂ ਚੀਜ਼ਾਂ ਇੱਥੇ ਕੋਈ ਘੁੰਮਣ ਵਾਸਤੇ ਕਿਤੇ ਗਏ ਮੌਕਾ ਲੱਗਾ ਤੇ ਉਹ ਤੁਹਾਨੂੰ ਵਿਖਾਵਾਂਗਾ। ਤੇ ਬਸ ਇੰਨਾ ਹੀ ਸੀਗਾ, ਅੱਗੇ ਕੁਝ ਮਿਲਿਆ ਤਾਂ ਜ਼ਰੂਰ ਤੁਹਾਨੂੰ ਮੈਂ ਕੰਟੀਨਿਊ ਕਰਾਂਗਾ। ਅੱਜ ਵਾਸਤੇ ਇੰਨਾ ਹੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਨਮਸਤੇ, ਖੁਦਾ ਹਾਫਿਜ਼, ਸਤਿ ਸ਼੍ਰੀ ਅਕਾਲ, ਬਾਏ।